ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਆਪਾਂ ਮੋਗੇ ਆਏ ਆ ਟਰੈਕਟਰ ਮੰਡੀ ਤੇ, ਦਿਖਾਉਂਦੇ ਆ ਤੁਹਾਨੂੰ ਟਰੈਕਟਰ ਤੇ ਆਜੋ। ਹਾਂਜੀ, ਦੇਖੋ ਆ 3630 ਆ, ਨਿਊ ਹਾਲੈਂਡ ਸਪੈਸ਼ਲ ਐਡੀਸ਼ਨ, 22 ਮਾਡਲ ਆ ਤੇ ਇਹਦਾ ਰੇਟ ਹੈਗਾ 865। ਟਰੈਕਟਰ ਪੂਰਾ ਸਾਫ ਆ, ਨਵੇਂ ਵਰਗਾ ਟਰੈਕਟਰ ਆ, ਕਨੋਪੀ ਲੱਗੀ ਵੀ ਆ ਇਹਦੇ। ਇਹ ਟਾਇਰ ਟੂਰ ਵੀ 90 ਪੈਸੇ ਹੈਗੇ ਆ। ਤੇ ਇੱਕ ਹੋਰ ਬਾਈ ਕਹਿੰਦੇ ਵੀ ਪੁਰਾਣਾ ਕਟਾਉਣਾ ਟਰੈਕਟਰ, ਪੁਰਾਣਾ ਵੀ ਕਟਾ ਸਕਦੇ ਆ, ਵੀ ਲੋਨ ਦੀ ਸੁਵਿਧਾ ਵੀ ਉਪਲਬਧ ਆ, ਵੀ ਲੋਨ ਵੀ ਕਿਸੇ ਨੇ ਕਰਾਉਣਾ, ਲੋਨ ਵੀ ਕਰਾ ਕੇ ਦੇ ਦਿੰਦੇ ਆ, ਵੀ ਇਹੋ ਜਿਹੀ ਗੱਲ ਨਹੀਂ। ਟਰੈਕਟਰ ਦੇਖੋ ਰੰਗ ਬੰਨੇ ਦਾ, ਕਨੋਪੀ ਦੇਖੋ ਲੱਗੀ ਵੀ ਆ ਤੇ ਮਗਰੋਂ ਦੇਖੋ, ਕਰੋ ਚੈੱਕ, ਡੰਡਾ ਡਰਾਵਲ ਸਾਰਾ ਕੁਝ ਨਾਲ ਆ। ਤੇ ਟਰੈਕਟਰ ਦੇਖੋ ਪੂਰਾ ਵਧੀਆ ਟਰੈਕਟਰ ਆ, ਰੰਗ ਰੌਨਾ ਦੇਖੋ, ਜਮਾ ਪੂਰਾ ਓਕੇ ਟਰੈਕਟਰ ਆ। ਆ ਆ ਗਿਆ ਅਰਜਨ 605 ਟਰੈਕਟਰ, ਇਹ ਵੀ ਪੂਰਾ ਕੋਕਾ ਪੀਸ ਹੀ ਆ, ਪੂਰਾ ਵਧੀਆ। ਤੇ ਇਹ ਵੀ ਦੇਖੋ ਟਰੈਕਟਰ ਪੂਰਾ ਸਾਫ ਟਰੈਕਟਰ ਆ, ਇਹ ਵੀ ਨਵਾਂ ਟਰੈਕਟਰ ਆ, ਇਹ ਵੀ ਕਨੋਪੀ ਇਹਦੇ ਵੀ ਲੱਗੀ ਵੀ ਆ। ਤੇ ਆਹ ਦੇਖੋ ਇੰਜਣ ਉਂਜਣ ਦੇਖੋ ਜਮਾ ਸਾਫ ਪਿਆ, ਟਾਇਰ ਇਹਦੇ ਵੀ ਹੈਗੇ 80 85 ਪੈਸੇ ਟਾਇਰ ਇਹਦੇ ਵੀ ਹੈਗੇ ਆ। ਤੇ ਇਹ ਤੇ ਵੀ ਲੋਨ ਹੋ ਜਾਊਗਾ ਤੇ ਲੋਨ ਬਾਈ ਕਰਾ ਕੇ ਵੀ ਦੇਖੋ, ਡੰਡਾ ਡਰਾਵਲ ਨਾਲ ਸਾਰਿਆਂ ਦੇ। ਦੇਖੋ ਨਵਾਂ ਨਵਾਂ ਟਰੈਕਟਰ ਆ ਜਮਾ, ਦੇਖੋ ਕਿਤੋਂ ਰੰਗ ਰੁੰਗ ਜਮਾ ਨਹੀਂ ਲਿਆ ਕਿਤੇ। ਆ ਗਿਆ ਸੋਨਾਲੀਕਾ, ਦੇਖੋ ਮਗਰੋਂ ਕਰੋ ਚੈੱਕ। ਇਹ ਬਾਲ ਟਰੈਕ 60 ਆ, ਇਹ ਬਹੁਤ ਸਾਫ ਟਰੈਕਟਰ ਆ ਇਹ ਵੀ। ਤੇ ਦੇਖੋ ਇਹਦਾ ਪਲੇਟਫਾਰਮ ਦੇਖੋ, ਰੰਗ ਬੰਨਾ ਦੇਖੋ, ਸਿਕੰਦਰ ਆ ਇਹ, ਪੂਰਾ ਸਾਫ ਟਰੈਕਟਰ ਇਹ ਆ ਤੇ ਪੂਰਾ ਕੋਕਾ ਪੀਸ ਆ। ਆਹ ਟਰੈਕਟਰ ਇਹ ਵੀ ਸੁਪਰ ਆ, ਹੋਰ ਨਿਊ ਹਾਲੈਂਡ 3630 ਇਹ ਵੀ। ਤੇ ਦੇਖੋ ਪੂਰਾ ਇਹ ਹੈਗਾ 22 ਮਾਡਲ, ਇਹ 745 ਆ, ਇਹਦੇ ਛਤਰੀ ਹੈ ਨਹੀਂ, ਬਾਕੀ ਸਾਰਾ ਕੁਝ ਨਾਲ ਆ। ਦੇਖੋ ਟਰੈਕਟਰ ਰੰਗ ਬੰਨਾ ਦੇਖੋ, ਇੰਜਣ ਦਾ ਰੰਗ ਦੇਖੋ, ਪੂਰਾ ਸਾਫ ਟਰੈਕਟਰ ਆ। ਤੇ ਇਹਨਾਂ ਦਾ ਆਪਾਂ ਬਾਈਆਂ ਦਾ ਨੰਬਰ ਵਿੱਚ ਮੈਂਸ਼ਨ ਕਰਾਂਗੇ ਤੇ ਇਹ ਬਾਈਆਂ ਦਾ ਮੋਬਾਈਲ ਨੰਬਰ ਤੇ ਪਿੰਡ ਸਾਰਾ ਕੁਝ ਆਪਾਂ ਵਿੱਚ ਮੈਂਸ਼ਨ ਕਰਾਂਗੇ ਇਹਨਾਂ ਦਾ। ਤੇ ਟਰੈਕਟਰ ਦੇਖੋ ਮਗਰੋਂ, ਟਾਇਰ ਇਹਦੇ ਵੀ 80 85 ਪੈਸੇ ਹੈਗੇ ਆ। ਪਿੰਡ ਹੈਗਾ ਫਿੱਡੇ, ਪਿੰਡ ਫਿੱਡੇ ਮੁੱਦਕੀ ਦੇ ਕੋਲੇ ਆ ਜਮਾ ਇਹ ਪਿੰਡ ਬਾਈਆਂ ਦਾ, ਇੱਥੋਂ ਦੇ ਇਹ ਟਰੈਕਟਰ ਆ। ਆ ਮੈਸੀ ਆ 9500, ਦੇਖੋ ਟਰੈਕਟਰ ਇਹ ਵੀ ਕੋਕਾ ਪੀਸ ਹੀ ਆ ਟਰੈਕਟਰ। ਦੇਖੋ ਦੇਖੋ, ਇਹ ਵੀ 22 ਮਾਡਲ ਆ, 745 ਇਹ ਆ, ਇਹ ਤੇ ਵੀ ਲੋਨ ਹੋ ਜਾਊਗਾ। ਤੇ ਜੇ ਕੋਈ ਕਿਸੇ ਕੋਲੇ ਵੀ ਹੈਗਾ ਵੀ ਹੋਰ ਟਰੈਕਟਰ ਆ ਕਟਾ ਕੇ ਆਏ ਨਵਾਂ ਇਹ ਲੈਣਾ, ਉਹ ਵੀ ਹੋ ਜਾਊਗਾ ਬਾਈਆਂ ਦੇ। ਬਾਈਆਂ ਦੇ ਘਰੇ ਵੀ ਟਰੈਕਟਰ ਖੜੇ ਹੁੰਦੇ ਆ। ਦੇਖੋ ਇਹਦੇ ਨਾਲ ਵੀ ਡੰਡਾ। ਹਾਂਜੀ, ਵੀਡੀਓ ਨੂੰ ਅਸੀਂ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।